ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਹੋਰ ਘਰ ਪਰਿਵਾਰ ਸੈੱਟ ਹੈ, ਜਾਨਵਰ ਕਾਇਮ ਹੈ? ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਪਹਿਲਾਂ ਬੱਚਾ ਬਿਠਾ ਦਿੰਨੇ ਆ ਹਨਾ। ਬਾਕੀ ਅੰਦਰ ਚਾਚਾ ਸੁੱਤਾ ਪਿਆ, ਰਾਤ ਉਰੀ ਪਏ ਸੀ ਤੇ ਮਾੜਾ ਕੰਮ ਵਗ ਗਏ ਸੀ, ਤਾਂ ਕਰਕੇ ਉਰੀ ਪੈ ਗਿਆ ਕੇ। ਤੇ ਬੱਚਾ ਬੰਨ ਦਿੰਨੇ ਆ ਤੇ ਮੋਟਰਸਾਈਕਲ ਵੀ ਖੜਾ ਟਿੰਡੀ ਦਾ ਦੁਕਾਨ ਤੇ ਪ੍ਰਿੰਸ ਦਾ, ਤੇ ਉਹ ਫੜਾ ਕੇ ਤੇ ਇਹਨੇ ਬੱਚਾ ਯਾਰ ਬੰਨ ਦਿੰਨੇ ਆ। ਜਦੋਂ ਆਵਾਂਗੇ ਮੋਟਰਸਾਈਕਲ ਫੜਾ ਕੇ, ਉਦੋਂ ਫਿਰ ਇਹਨੂੰ ਖੁੱਲਾ ਛੱਡ ਦਾਂਗੇ ਹਨਾ। ਉਦੋਂ ਫਿਰ ਨਿਗਾਹ ਰੱਖਣਾ ਕਿੱਥੇ ਆਉਂਦਾ ਕਿੱਥੇ ਨਹੀਂ, ਤੇ ਦੇਖ ਲਾਂਗੇ ਕੀ ਕਹਿੰਦਾ ਬੱਚਾ। ਤੇ ਮੈਂ ਖੁੱਡੇ ਖੋਲ ਕੇ ਬੰਨਦਾ ਬੱਚੇ ਨੂੰ। ਉਹ ਜੀ ਮਿੱਤਰੋ, ਬੱਚਾ ਬੰਨਤਾ ਆਪਣਾ ਹਨਾ, ਪਰਲੀ ਸਾਈਡ ਬੈਠਾ ਹੋਇਆ ਛਤਰੀ ਦੇ। ਤੇ ਇਹਨੇ ਆਪਾਂ ਮੋਟਰਸਾਈਕਲ ਮੋਟਰਸਾਈਕਲ ਦੇ ਆਨੇ ਆ ਹਨਾ, ਤੇ ਚੱਲਦੇ ਆ ਫਿਰ ਆ ਕੇ ਛੱਡਾਂਗੇ ਬਾਬੇ ਬੱਚੇ ਨੂੰ ਖੁੱਲਾ ਆਪਾਂ। ਉਹ ਜੀ ਬਾਬਿਓ, ਪਹੁੰਚ ਗਿਆ ਦੁਕਾਨ ਤੇ ਤੇ ਕੱਢ ਲਿਆ ਮੋਟਰਸਾਈਕਲ ਤੇ ਦੇ ਆਨੇ। ਚਾਬੀ ਤਾਂ ਹੈ ਨਹੀਂ ਯਾਰ ਇਹਦੀ, ਪੁੱਛਦਾ ਮੈਂ ਕਿੱਥੇ ਹੈ। ਕੀ ਹੋ ਗਿਆ ਸੀ ਰਾਤ? ਰਾਤ ਕੀ ਹੋ ਗਿਆ ਸੀ? ਦੱਸਾਂਗੇ ਬਾਅਦ। ਉਹ ਬਣ ਗਿਆ। ਬਾਬਿਓ ਪਹੁੰਚ ਗਏ ਆ ਘਰੇ ਤੇ ਹੁਣ ਛੱਡਦੇ ਆ ਬਾਬੇ ਬੱਚੇ ਨੂੰ ਖੁੱਲਾ ਆਪਾਂ, ਤੇ ਆਲੀ ਛਤਰੀ ਤੇ ਇੱਕ ਕਬੂਤਰ ਬੰਨ ਦਿੰਨੇ ਆ ਹਨਾ। ਤੇ ਵੀ ਇਹਨੂੰ ਦੇਖ ਕੇ ਪਾਸੇ ਪੁੱਸੇ ਨਹੀਂ ਬੈਠੂਗਾ, ਜੇ ਬਹਿਣਾ ਹੋਇਆ ਛਤਰੀ ਤੇ ਆ ਜੇ ਸਿੱਧਾ। ਤੇ ਕਬੂਤਰ ਕੱਢ ਲਾਂ ਮੈਂ, ਫਿਰ ਬੰਨ ਦਿੰਨੇ ਆਪਾਂ। ਬਾਬੇ ਬੱਚਾ ਖੋਲ ਲਿਆ ਆਪਾਂ ਤੇ ਕਬੂਤਰੀ ਬੰਨਤੀ ਇੱਕ, ਤੇ ਬਾਹਲਾ ਬੱਚਾ ਉਹ ਕਰੀ ਜਾਂਦਾ। ਇਹਨੂੰ ਛੱਡਦੇ ਆ ਹੌਲੀ ਜੀ ਦੇਣੇ ਛਤਰੀ ਤੇ ਹਨਾ, ਖੁੱਲਾ ਛੱਡਤਾ ਬਾਬੇ। ਉਹ ਦੇਖਦੇ ਆ ਤੇ ਹੌਲੀ ਜੀ ਛਤਰੀ ਉੱਚੀ ਚੱਕਦੇ ਆ ਆਪਾਂ। ਲਓ ਜੀ ਬਾਬਿਓ, ਬੱਚਾ ਬਿਠਾਤਾ ਖੁੱਲਾ ਆਪਾਂ ਹਨਾ। ਆਪਾਂ ਆਪਾਂ ਨਹੀਂ ਛੇੜਦੇ ਇਹਨੂੰ ਤੇ ਆਪੇ ਉੱਡੂ ਆ ਮੇਰੇ ਹਿਸਾਬ ਨਾਲ ਬੱਚਾ ਦਾ ਸੌ ਪਰਸੈਂਟ ਮਨ ਕਰੇ ਹੁਣੀ ਉੱਡ ਜੇ। ਆ ਦੇਖਿਓ ਕਿਵੇਂ ਕਰੀ ਜਾਂਦਾ, ਮੇਰੇ ਹਿਸਾਬ ਨਾਲ ਤਾਂ ਹੁਣੀ ਉੱਡ ਜੇ ਆਪੇ ਹਨਾ। ਤੇ ਬਾਕੀ ਇਹ ਛਤਰੀ ਤੇ ਆ ਗਿਆ ਨਾ ਉੱਡ ਕੇ, ਇਹਦੇ ਜਿਹੜੀ ਕਬੂਤਰੀ ਬੰਨੀ ਆ ਇਹਦੇ ਕੋਲ, ਫਿਰ ਇਹਨੂੰ ਮਾੜਾ ਮੋਟਾ ਉਹ ਹੋ ਜਾਊਗਾ, ਫੇਰ ਨਹੀਂ ਉੱਡਣਾ ਹਨਾ। ਤੇ ਮਾੜਾ ਮੋਟਾ ਮੈਂ ਇਹ ਵਾਲੀ ਛਤਰੀ ਫੜਕਾਵਾਂ ਵੀ ਇੱਧਰ ਆ ਜੇ। ਤੇ ਆਹ ਬੱਚਾ ਗਿੱਜ ਜੇ ਤਾਂ ਹਨਾ, ਇਹਦੀਆਂ ਵੀ ਡਾਈਆਂ ਲੈ ਕੇ ਬੰਦ ਕਰਦਾ ਪਰਾਂ। ਤੇ ਜੇ ਪਾਸੇ ਪੈਣ ਲੱਗ ਗਿਆ ਫਿਰ ਤਾਂ ਕੰਮ ਖਰਾਬ ਹੋ ਜਾਊਗਾ। ਚਾਰ ਦਿਨ ਬਾਹਰ ਰਹਿ ਕੇ ਆਇਆ ਤੁਹਾਡੇ ਸਾਹਮਣੇ ਹਨਾ ਬੱਚਾ ਆਪਣਾ। ਬਾਬੇ ਉਹ ਬੱਚਾ ਉੱਡਣ ਨੂੰ ਤਾਂ ਕਰਦਾ, ਪਰ ਪਤਾ ਨਹੀਂ ਇਹਦੇ ਮਨ 'ਚ ਕੀ ਆਉਂਦਾ ਉੱਡਦਾ, ਮਤਲਬ ਪੂਰਾ ਉਹ ਦੇਖੋ, ਉਹ ਦੇਖੋ ਮੋਸ਼ਨ ਬਣਾ ਕੇ ਫਿਰ ਇਹ ਉੱਡੂਗਾ ਤਾਂ ਹੈਗਾ ਤੁਹਾਡੇ ਸਾਹਮਣੇ ਆ ਕੇ ਦੇਖਿਓ ਚੈੱਕ ਕਿਵੇਂ ਕਰੀ ਜਾਂਦਾ ਪੱਲੇ। ਦੇਖੋ ਇਹ ਇਹ ਉੱਡੂਗਾ ਤਾਂ ਸਹੀ ਤੁਹਾਡੇ ਸਾਹਮਣੇ। ਬਸ ਗੇੜੇ ਗੂੜੇ ਪਾ ਕੇ ਨਾ ਸਿੱਧਾ ਛਤਰੀ ਤੇ ਆ ਜੇ ਯਾਰ ਬੱਚਾ, ਅੱਜ ਸਵਾਦ ਹੀ ਆ ਜੂਗਾ ਹਨਾ। ਤੇ ਜੇ ਇੱਧਰ ਵਾਲੀ ਛਤਰੀ ਤੇ ਆ ਗਿਆ ਫਿਰ ਵੀ ਗੱਲ ਬਣ ਜੂਗੀ, ਜੇ ਕਿਸੇ ਪਾਸੇ ਜਾ ਕੇ ਬਹਿ ਗਿਆ ਫਿਰ ਪੰਗਾ ਪੈ ਜੂਗਾ ਬਾਬੇ। ਫਿਰ ਤਿੰਨ ਚਾਰ ਦਿਨ ਹੋ ਗਏ ਇਹਨੂੰ ਆਪਾਂ ਛਤਰੀ ਤੇ ਬੰਨੀ ਜਾਂਦੇ ਹਾਂ ਹਨਾ, ਤੇ ਹੁਣ ਵੀ ਬੰਨ ਕੇ ਉਹ ਦੇਖੋ ਦੇਖੋ ਕਿਵੇਂ ਕਰੀ ਜਾਂਦਾ। ਇਹ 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 ਕਰੂਗਾ ਕੰਮ, ਨਹੀਂ ਹਟਦਾ ਇਹ, ਆਪੇ ਉੱਡੂਗਾ ਬਾਬੇ, ਆਪਾਂ ਨਹੀਂ ਛੇੜਦੇ ਇਹਨੂੰ। ਜੇ ਮਾੜਾ ਜਿਹਾ ਵੀ ਹਿਲਾਤਾ ਨਾ ਆਪਾਂ, ਜੇ ਆਵਾਜ਼ ਵੀ ਕਰਤੀ ਕਿਸੇ ਚੀਜ਼ ਦੀ, ਐਂ ਉੱਡ ਜੂਗਾ ਇਹ। ਇਹ ਆ ਤੁਹਾਡੇ ਸਾਹਮਣੇ ਹੀ ਹੈ, ਕਰੋ ਚੈੱਕ।
ਉਹ ਜੀ ਛੋਟੇ ਬੱਚੇ ਵੀ ਕੱਢ ਲਏ ਆਪਾਂ ਬਾਹਰ ਹਨਾ। ਤੇ ਜਿਵੇਂ ਤੁਹਾਨੂੰ ਦਿਖਾ ਫੁੰਸੀਆਂ ਹੋਣੀ ਸ਼ੁਰੂ ਹੋ ਜਾਂਦੀ ਹੈ, ਇਹਨਾਂ ਨੂੰ ਵੀ ਦੇਈ ਆ ਮੈਡੀਸਿਨ। ਮੈਂ ਕਿਹਾ ਕੰਮ ਨਾ ਵਧੇ ਤਾਂ ਚੰਗਾ। ਬਾਕੀ ਬੱਚਾ ਆਪਣਾ ਬੈਠਾ ਹਾਲੇ ਤੱਕ ਤਾਂ ਉੱਡਿਆ ਨਹੀਂ ਹਨਾ। ਤੇ ਆਹ ਕੀ ਦਿਖਾਤਾ ਸੀ ਚੋਬਰਾ। ਬਾਕੀ ਚਾਚਾ ਜੀ ਓਕੇ ਆ, ਹੁਣ ਉੱਠਿਆ ਜੀ ਚਾਚਾ।
ਓਕੇ ਆ, ਰਾਤ ਨੂੰ ਵੀ ਓਕੇ ਸੀ।
ਓਕੇ ਜੀ ਰਾਤ ਨੂੰ।
ਲੋ ਜੀ ਮੇਰੇ ਵੀਰੋ, ਤੇ ਮਾੜਾ ਮੋਟਾ ਛੇੜ ਕੇ ਦੇਖੀ ਇਹਨੂੰ। ਤੇ ਇੱਧਰ ਮੂੰਹ ਕਰੀ ਜਾਂਦਾ, ਖੜ ਜਾ, ਮੈਂ ਦੱਸੂ ਨਾ ਉਵੇਂ ਕਰੀ, ਖੜ ਜਾ ਖੜ ਜਾ, ਇੱਧਰ ਘੁਮਾ, ਇੱਧਰ ਇੱਧਰ, ਛਤਰੀ ਕਣੀ। ਹਾਂ ਹੁਣ ਹੁਣ ਫੜਕਾ ਉੱਤੇ ਕਰਕੇ, ਉੱਤੇ ਕਰਕੇ ਫੜਕਾ, ਉੱਤੇ ਕਰਕੇ, ਉੱਤੇ ਥੋੜਾ ਇੱਧਰ ਘੁਮਾ। ਹਾਂ ਹਾਂ,
ਜੀ ਆ।
ਕਾਹਨੂੰ ਗਿੱਜ ਗਿਆ ਲੈ। ਲੋ ਜੀ ਚੱਲ ਪਿਆ, ਲੈ ਚੋਬਰਾ ਛੇਤੀ ਉੱਤੇ ਚੱਲ ਫਿਰ ਕਿਹੜਾ ਆਇਆ, ਫੇਰ ਹੀ ਬਣੂਗੀ ਗੱਲ ਕੋਈ। ਲੋ ਜੀ ਬਾਬਿਓ, ਬੱਚਾ ਆਪਣਾ ਆ ਫਿਰਦਾ ਤੇ ਬਾਹਲਾ ਲੰਬਾ ਜਾ ਕੇ ਆਇਆ। ਆ ਆਂਦਾ ਵੇ, ਇੱਕ ਵਾਰੀ ਆ ਜੇ ਛਤਰੀ ਤੇ ਆਇਆ,
ਇੱਕ ਵਾਰ ਬਹਿ ਗਿਆ, ਉੱਡੰਦੀ ਹੈ।
ਹੌਲੀ ਹੌਲੀ ਭੜਕਾਇਆ ਇਹਨੂੰ, ਨਵੀਂ ਕਬੂਤਰੀ ਹੈ। ਆਇਆ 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 ਆਇਆ, ਇੱਕ ਵਾਰੀ ਬਾਬੇ ਉਤਾਰ ਲਿਆ ਇਹਨੂੰ। ਲਓ ਜੀ ਬੱਚਾ ਹੋ ਗਿਆ ਗਾਇਬ, ਐ ਨਹੀਂ ਪਤਾ ਕਿੱਧਰ ਨੂੰ ਜਾ ਵੜਿਆ ਹਨਾ,
ਉੱਧਰ ਨੂੰ।
ਕੀ ਪਤਾ ਹੁਣ ਯਾਰ। ਘਰ ਤੇ ਤਾਂ ਹੈ ਨਹੀਂ, ਪਾਸੇ ਪੁਸੇ ਜਾ ਕੇ ਬਹਿ ਗਿਆ ਮੇਰੇ ਹਿਸਾਬ ਨਾਲ ਤਾਂ। ਤੇ ਬਾਕੀ ਯਾਰ ਮਿੱਤਰ ਜਾ ਰਿਹਾ ਸੀ ਆਪਣੇ ਸਾਹਮਣੇ, ਇੱਕ ਪਰਲੇ ਘਰ ਦੇ ਨਾਲ ਘਰ ਹੈ, ਤੇ ਜਵਾਕ ਨੇ ਕਬੂਤਰ ਦੇਖਣਾ ਹੋਊਗਾ, ਕਹਿੰਦਾ ਇੱਕ ਕਬੂਤਰ ਵੀ ਦਿਖਾਈ ਜਵਾਕ ਨੂੰ ਦਿਖਾਣਾ, ਤੇ ਉਹ ਦੇਣ ਲੱਗ ਗਿਆ ਮੈਂ। ਚੋਪੜ ਤਾਂ ਉੱਤੇ ਸੀ, ਇੰਨੇ ਚ ਪਤਾ ਨਹੀਂ ਬੱਚਾ ਕਿੱਥੇ ਵਗ ਗਿਆ ਹਨਾ। ਤੇ ਮੈਂ ਚੱਲ ਦੇਖ ਲੈ ਯਾਰ, ਜਵਾਕ ਨੇ ਦੇਖਣਾ ਕੋਈ ਨਹੀਂ। ਤੇ ਬੱਚਾ ਆਪਣਾ ਹੋ ਗਿਆ ਗਾਇਬ, ਕੋਈ ਨਹੀਂ ਆ ਤਾਂ ਜਾਊਗਾ,
ਚਾਰ ਦਿਨ ਦਾ।
ਨਾ ਆਇਆ ਫੇਰ ਵੀ ਠੀਕ ਹੈ, ਉਡਾਣ ਵਾਸਤੇ ਕਢਾਇਆ, ਜੇ ਡਾਏ ਨਾ ਫੇਰ ਕੀ ਫਾਇਦਾ। ਖੁੱਡੇ ਬੈਠੇ ਜੇ ਉਹੀ ਗੱਲ, ਖੁੱਡਿਆਂ ਦਾ ਬੈਠੇ ਬੈਠੇ ਜੇ ਕੀ ਮੁੱਲ ਹੈ, ਡਾਏ ਬਾਅਦ ਹੀ। ਉਹ ਫਿਰ ਉਹ ਕਹਿੰਦਾ ਸੀ ਇੰਸਟਾ ਤੇ ਇੱਕ ਆਈ ਸੀ ਰੀਲ, ਕਹਿੰਦਾ ਕਹਿੰਦਾ ਮੰਮੀ ਮੰਮੀ ਆਪਣਾ ਘੋੜਾ ਭੱਜਦਾ, ਕਹਿੰਦਾ ਹਜੇ ਤਾਂ ਕੱਲਾ ਭੱਜਦਾ, ਜਦੋਂ ਘੋੜਿਆਂ 'ਚ ਵੱਜੂਗਾ ਫਿਰ ਪਤਾ ਲੱਗੂਗਾ। ਹੈ ਉਹੀ ਗੱਲ ਹੈ, ਭੈਣ ਦੇ ਘਰੇ ਤਾਂ ਕਿੰਨਾ ਉੱਡਦਾ, ਜਦੋਂ ਕਬੂਤਰਾਂ 'ਚ ਆਪਣਾ ਕਬੂਤਰ ਉੱਡੂਗਾ ਫਿਰ ਪਤਾ ਲੱਗੂਗਾ। ਕੌਣ ਕੌਣ ਆ ਗਿਆ ਜੀ?
ਪੁੱਤਰ ਤਾਂ ਭੱਜ ਗਏ।
ਇਹ ਮੁਰਗਬਾਜ ਹੈ, ਬਹੁਤ ਤਕੜੀ ਨਸਲ ਹੈ ਜੀ।
ਮੁਰਕਵਾ।
ਕਿਹੜੀ ਬਲੱਡ ਹੈ ਆਪਣਾ?
ਪਰਸੋਂ ਜੋੜ ਤੇ ਚੱਲਾਂਗੇ, ਤਿਆਰ ਰਹੀਂ ਤੂੰ।
ਠੀਕ ਹੈ। ਤੇ ਬਾਕੀ ਕੀ ਮੋਟਰਸਾਈਕਲ ਸਹੀ ਕਰਾਉਣਾ ਹੈ, ਕੀ ਕਰਾਉਣਾ ਹੈ?
ਮੋਟਰਸਾਈਕਲ।
ਚੱਲਦੇ ਆ, ਖੜ ਜਾ, ਬੱਚੇ ਨਹੀਂ ਭਾਲੀ ਜਾਂਦੇ ਹੁਣ ਤਾਂ। ਜੀ ਮੇਰੇ ਵੀਰੋ ਸੋ ਗਏ ਸੀ ਤੇ ਗਿਆਨੀ ਹੋਰੀ ਆ ਗਏ। ਆ ਗੱਡੀ ਚਲਾਣੀ ਹੈ ਚਾਚੇ ਵਾਲੀ ਯਾਰ ਅੰਦਰ, ਤੇ ਉਹ ਦੇਖਦੇ ਕਿੱਥੇ ਖੜੀ ਹੈ ਕਿੱਥੇ ਨਹੀਂ, ਮੈਨੂੰ ਤਾਂ ਪਤਾ ਨਹੀਂ ਕਿੱਥੇ ਖੜੀ ਹੈ।
ਕਹਿੰਦਾ ਐਡੀ ਵੱਡੀ ਗੱਡੀ ਹੈ, ਕਹਿੰਦਾ ਡੀਜ਼ਲ ਦੀ ਜੂਗੀ। ਮੈਂ ਕਿਹਾ ਠੀਕ ਆ ਭਾਈ। ਮੈਂ ਪੈਸੇ ਦੇ ਰੱਖੇ ਆ, ਚਾਬੀ ਲੈ ਕੇ ਨਾ ਅੰਦਰ ਲਾਣੀ ਹੈ। ਚੱਲ ਆ ਖੜੀ, ਆ ਖੜੀ, ਆ ਖੜੀ, ਆ ਖੜੀ, ਆ ਖੜੀ। ਉਹ ਜੀ ਬਾਬਿਓ, ਗੱਡੀ ਲਾਤੀ ਜਮਾ ਓਕੇ, ਠੀਕ ਹੈ। ਬਾਕੀ ਇੱਕੇ ਖੜੀ ਤੇ ਹੁਣ ਲਾਉਂਦੇ ਆ ਸ਼ਟਰ, ਚੱਲਦੇ ਆ ਘਰੇ, ਦਾਣਾ ਪਾਣੀ ਰੱਖਦੇ ਆ। ਬਾਕੀ ਬੱਚਾ ਵੀ ਦੇਖਦੇ ਆ, ਬੱਚੇ ਦਾ ਕੋਈ ਪਤਾ ਨਹੀਂ ਬਾਬਿਓ, ਹਨਾ। ਦੇਖਦੇ ਆ ਘਰੇ ਆ ਕੇ, ਤੇ ਆ ਰਿਹਾ ਹੋਇਆ ਤਾਂ ਬਹੁਤ ਵਧੀਆ ਗੱਲ ਹੈ।
ਨਹੀਂ ਆਇਆ ਵਾ
ਨਹੀਂ ਆਇਆ ਹੈ ਆਈ ਤਾਂ ਬਸ ਪੁੱਛੋ ਨਾ ਬਾਬਿਓ, ਦਿਮਾਗ ਹੀ ਖਰਾਬ ਹੋ ਗਿਆ ਜਮਾਂ ਹੀ।
ਕੋਈ ਬੈਠੀ ਨਹੀਂ।
ਮੇਰੇ ਵੀਰ ਪਹੁੰਚ ਗਿਆ ਘਰੇ, ਬਾਕੀ ਚੋਬਰ ਅੰਦਰ ਕਰ ਦੂੰਗਾ ਹਨਾ ਯਾਰ, ਬੱਚਾ ਮੇਰੇ ਹਿਸਾਬ ਨਾਲ ਨਹੀਂ ਆਇਆ।
ਓਏ ਆ ਕਰ ਕਰਾਈ ਜਾ ਚਾਹ ਆ ਕਰਾ ਜਾ, ਫੇਰ ਦੇਖਦੇ ਆਂ।
ਤੇ ਦੁਕਾਨ ਤੇ ਜਾਣਾ ਪਊਗਾ ਬਾਬੇ ਹਨਾ। ਗਿਆਨੀ ਹੋਰੀ ਵੀ ਆ ਰਿਹਾ, ਟਿਊਸ਼ਨ ਜਾ ਕੇ ਆਏ ਆ, ਨਾਲੇ ਡਿਊ ਲਿਆਏ।
ਵਿਹਲੇ ਨਹੀਂ ਡਿਵਾਈਡਰ
ਹੋ ਯਾਰ ਬਾਬੇ, ਹੁਣ ਤੁਹਾਡੇ ਸਾਹਮਣੇ ਦੇਖ ਲਓ, ਦੁਕਾਨ ਤੇ ਜਾਣਾ ਪਊਗਾ। ਆ ਗੱਲ ਹੁੰਦੀ ਆ, ਵਲੋਗ ਨਹੀਂ ਪਾਉਂਦੇ ਆਪਾਂ ਰੋਜ਼।
ਫੋਨ ਨਵਾਂ ਲਿਆਉਣਾ ਪਊਗਾ ਮੈਨੂੰ ਬਲੌਗਿੰਗ ਵਾਸਤੇ।
ਹਾਂ, ਚੋਬਰ ਨੂੰ ਨਵਾਂ ਫੋਨ ਦਵਾਉਣਾ ਪਊਗਾ ਸਪੈਸ਼ਲ ਵਲੋਗਿੰਗ ਵਾਸਤੇ। ਜੇ ਮੈਂ ਦੁਕਾਨ ਤੇ ਹੋਵਾਂ, ਗੱਦੀ ਇਹਨੂੰ ਸੰਭਾਲਣੀ ਪਊਗੀ, ਫੇਰ ਹੀ ਗੱਲ ਬਣੂਗੀ। ਲੈ ਚੋਬਰਾ, ਇਹਨੂੰ ਅੰਦਰ ਕਰਦੇ ਆ, ਫਿਰ ਤੂੰ ਪਾ ਦੀ ਹਨਾ, ਫਿਰ ਮੈਂ ਦੁਕਾਨ ਤੇ ਆਨਾ ਕਰਦਾ ਕੋਈ। ਲੋ ਜੀ ਬਾਬਿਓ, ਹੁਣ ਆਏ ਆ ਜੀ ਘਰੇ। ਘਰੇ ਆ ਕੇ ਨਹਾਏ ਆ ਪਹਿਲਾਂ, ਸਵੇਰ ਦੇ ਨਹਾਈ ਨਹੀਂ ਹੋਈ ਸੀ, ਤੇ ਨਹਾ ਕੇ ਸਿੱਧਾ ਆ ਗਏ ਉੱਤੇ ਮਿੱਤਰੋ। ਬਾਕੀ ਆਪਣਾ ਬੱਚਾ ਆ ਗਿਆ ਸੀ ਰੱਤਾ, ਤੇ ਕਹਿੰਦਾ ਚੋਬਰ ਕੋਠੇ ਤੇ ਸੀ, ਕਹਿੰਦਾ ਛਤਰੀ ਛੁਤਰੀ ਤੇ ਨਹੀਂ ਆਇਆ, ਥੱਲੇ ਹੀ ਆਇਆ ਸੀ ਛੱਤ ਤੇ ਸਿੱਧਾ ਹਨਾ। ਖੁੱਡੀਆਂ ਦੀ ਚੱਸ ਕਰਦਾ, ਛਤਰੀ ਦੀ ਚੱਸ ਹੀ ਨਹੀਂ ਕਰਦਾ ਬਾਬੇ ਉਹ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਆ ਗਿਆ ਹਨਾ। ਵੈਸੇ ਤਾਂ ਬੱਚਾ ਖਰਾਬ ਹੋ ਗਿਆ ਆਪਣਾ, ਤੇ ਸਿੱਧਾ ਤਾਂ ਹੋ ਸਕਦਾ ਬਾਬਿਓ ਜੇ ਉਹਦੇ ਚੇਪੀਆਂ ਲਾ ਕੇ ਛਤਰੀ ਤੇ ਬਿਠਾਈਏ ਹਨਾ, ਤਾਂ ਕਰਕੇ ਫਿਰ ਤਾਂ ਹੋ ਜੂਗਾ ਸੈੱਟ। ਤੇ ਟਰੇਆਂ ਨਹੀਂ ਚੱਕੀ ਚੋਬਰ ਨੇ ਨਾ, ਇੱਕ ਨਹੀਂ ਚੱਕੀ, ਆਹ ਉਹ ਬੱਚੇ ਕਰਕੇ ਨਹੀਂ ਚੱਕੀ ਹੋਊਗੀ, ਇੱਧਰ ਚੱਕ ਰੱਖੀ ਹੈ। ਤੇ ਇੱਧਰ ਬੱਚਾ ਵੀ ਆ ਵੀ ਇਕੱਠਾ ਹੋ ਕੇ ਬੈਠਾ ਹਨਾ ਯਾਰ, ਇਹਨੂੰ ਵੀ ਪਤਾ ਨਹੀਂ ਮੈਡੀਸਿਨ ਦਈਏ ਕਿ ਨਹੀਂ ਚੋਬਰ ਨੇ। ਤੇ ਇੱਧਰ ਦੋਨੇ ਬੱਚੇ ਮੇਰੇ ਹਿਸਾਬ ਨਾਲ ਡਕਾ ਰੱਖੇ ਆ, ਓਕੇ ਕਰ ਰੱਖਿਆ ਇਹਨਾਂ ਦੇ ਵੀ ਯਾਰ, ਫੁੰਸੀਆਂ ਹੋਣੀਆਂ ਹਨਾ। ਚਲੋ ਕੋਈ ਨਹੀਂ, ਬਾਕੀਆਂ ਚੋਬਰ ਨੂੰ ਫੋਨ ਕਰਕੇ ਪੁੱਛ ਲਈ ਨਾ। ਤੇ ਬੱਚਾ ਆਪਣਾ ਆ ਕੇ ਬੈਠਾ, ਕੋਈ ਦਿੱਕਤ। ਲੋ ਜੀ, ਬੱਚੇ ਨੂੰ ਮੈਡੀਸਿਨ ਦੇ ਦੀ ਹਨਾ ਯਾਰ, ਜ਼ਖਮ ਵਾਲੀ ਹੈਗੇ ਪੋਟੇ ਦੇਖ,
ਥੋੜੀ ਹੈ।
ਆਹ ਕੰਨ ਤੇ ਜ਼ਖਮ ਹੋ ਰਿਹਾ, ਆਹ ਦੇਖੋ। ਤੇ ਇੱਧਰ ਇੱਧਰ ਦਿਖਾਈ, ਆਹ ਦੇਖੋ, ਐਂ ਤਾਂ ਸਹੀ ਸੀ ਯਾਰ।
ਅੱਖ ਅੱਖਾਂ ਤਾਂ ਸਹੀ ਨੇ ਇਹਦੀਆਂ ਨਾ।
ਆਹ ਦੇਖ, ਆ ਗਈ ਉਹ, ਅੱਖ ਬੰਦ ਹੋ ਗਈ ਲੈ।
ਆ ਕੀ?
ਚੱਲ ਯਾਰ।
ਇਹ ਵੀ ਬਹੁਤ ਸੋਹਣੇ ਬੱਲਾ ਵਾਲਾ ਕੱਦ ਦੇਖ ਲਓ ਯਾਰ, ਹੱਥ 'ਚ ਐਂ ਪਤਾ ਲੱਗਦਾ ਬਸ।
ਚੱਲ ਦੇ।
ਲਓ ਜੀ ਬਾਬਿਓ, ਤਾਲੇ ਲਾਤੇ, ਓਕੇ ਕਰਤਾ ਸਾਰਾ ਸਿਸਟਮ ਤੇ ਆ ਬੈਗ ਵੀ ਰੱਖਤਾ। ਆਪਾਂ ਨੂੰ ਜਿਹੜਾ ਗਿਫਟ ਆਇਆ ਸੀ ਉਹ ਬਾਈ ਨਾਲ ਵਾਲਾ ਕਹਿੰਦਾ ਮੈਂ ਸਵੇਰੇ ਸੰਡੇ ਆ ਕਹਿੰਦਾ ਵਰਕਆਊਟ ਕਰੂੰਗਾ, ਕਹਿੰਦਾ ਫਿਰ ਸਵਾ- ਦੁਬਾਰਾ ਧਰ ਦੂੰਗਾ, ਉਹਦੇ ਚੱਕ ਲਈ ਤੁਸੀਂ। ਮੈਂ ਕਿਹਾ ਕੋਈ ਗੱਲ ਨਹੀਂ, ਧਰਤਾ।
ਅਲਦਾ ਆਪਾਂ ਕੰਮ ਹੀ
ਅਸੀਂ ਤਾਂ ਲਾਇਆ, ਅਸੀਂ ਤਾਂ ਕੁਝ ਕਰਿਆ ਵੀ ਨਹੀਂ, ਐਂ ਪਿਆ ਜਦੋਂ ਦਾ ਲੈ ਕੇ ਆਏ ਆ।
ਸਾਫ ਸਾਫ
ਸਾਫ਼ ਕਰ- ਸਾਫ਼ ਸਾਫ਼ ਕਰਿਆ ਗੱਲਾਂ। ਤੇ ਬਾਕੀ ਉੱਤੇ ਛੋਲੇ ਜਮਾ ਖਵਾਤੇ ਸੀ ਡੱਕ ਕੇ ਦੋਨਾਂ ਨੂੰ।
ਓਕੇ ਜਮਾ ਸਾਰੀ ਇਹਨਾਂ ਦੀ ਖਵਾਏ ਨੇ।
ਵਧੀਆ ਚੱਲ, ਇਹਨਾਂ ਨੂੰ ਨਹੀਂ ਖਵਾਏ? ਪਾਣੀ ਦੇ ਸੀ ਇਹਨਾਂ ਨੂੰ।
ਸਰੋਂ ਵੀ ਦਿੱਤੀ ਇਹਨਾਂ ਨੂੰ।
ਸਰੋਂ ਦਾ ਕੀ ਦੇਣੀ ਸੀ, ਆਹ ਪਾਣੀ ਪਾਣੀ ਦੇਣਾ ਸੀ ਬੱਲਾ ਵਾਧੂ।
ਐ ਬੈਠਾ ਮਾਰ ਕੇ।
ਉਹ ਬੱਚੇ ਚੱਲ ਉਹਦੇ ਨਾਲ ਦੇ ਹੋਰ ਨਿਕਲ ਆਣਗੇ ਰੱਤੇ ਦੇ ਨਾਲ ਦੇ, ਉਹ ਗੁਝਾਵਾਂਗੇ।
ਉਹ ਜਾਵਾਂਗੇ।
ਅੱਗੇ ਧੁੰਦਾ ਪੈਣਾ, ਉਹੀ ਸੀਨ ਹੋ ਗਿਆ ਆਪਣੇ ਪਿਛਲੇ ਪਿਛਲੇ ਸਾਲ ਵਾਲਾ, ਧੁੰਦਾ ਤੇ ਡਾਇਆ ਕਰਦੇ ਆਪਾਂ। ਚੱਲ ਕੋਈ ਨਹੀਂ, ਦੇਖ ਲਾਂਗੇ ਕੀ ਬਣਦਾ।
ਆ ਕਿਹਦਾ ਫਰ ਉਹ ਨੀਲੇ ਰੰਗ ਦਾ।
ਮਿਲਦੇ ਆ ਬਾਬੇ ਕੱਲ ਵਾਲੇ ਵਲੋਗ 'ਚ ਹਨਾ, ਫਿਰ ਸੁਬਾਹ ਸੁਬਾਹ।